ਘਰ ਦਾ ਇੱਕ ਇੱਕ ਚੀਜ਼ ਵੇਚ ਕੇ ਉਹਨੂੰ ਭਰਤੀ ਕਰਾਇਆ। ਇੱਕ ਪੇਪਰ ਪਾਣ ਕਰਕੇ ਮੈਂ ਤੀਹ ਹਜ਼ਾਰ ਰੁਪਏ ਦੀ ਇੱਕ ਮਹੀਨੇ ਦੀ ਫੀਸ ਦਿੱਤੀ ਆ, ਜਦ ਕਿ ਮੇਰੇ ਕੋਲ ਕੋਈ ਦਵਾਈ ਖਾਣ ਵਾਸਤੇ ਪੈਸੇ ਨਹੀਂ ਤੇ ਇੱਕ ਸਿਰ ਦਰਦ ਦੀ ਗੋਲੀ ਖਾਣ ਵਾਸਤੇ। ਮੈਂ ਟਰੱਕ ਡਰਾਈਵਰ ਹਾਂ, ਮੇਰੀ ਪੰਦਰਾਂ ਸੌ ਰੁਪਏ ਤਨਖਾਹ ਸੀ ਇਸ ਟਾਈਮ। ਮੈਂ ਹੁਣ ਡਰਾਈਵਰੀ ਛੱਡਤੀ ਸੱਤ ਅੱਠ ਸਾਲ ਦੇ। ਕਹਿੰਦਾ ਡੈਡੀ ਤੇ ਡਰਾਈਵਰੀ ਨਹੀਂ ਕਰਨੀ, ਹੁਣ ਤਾਂ ਐਸ਼ ਕਰਨੀ ਹੈ।
ਘਰੋਂ ਕੀ ਕਹਿ ਕੇ ਨਿਕਲਿਆ ਸੀ ਮੁੰਡਾ? ਕੀ ਲੈਣ ਗਿਆ ਸੀ ਘਰੋਂ? ਕਹਿੰਦਾ ਕੱਪੜੇ ਲੈਣ ਗਿਆ ਸੀ?
ਹਾਂ, ਕੱਪੜੇ ਲੈਣ ਗਿਆ ਤਾ, ਕੱਪੜੇ ਲੈਣ ਗਿਆ ਸੀਗਾ। ਅੱਗੇ ਉਹ ਮੁੰਡੇ ਨਾਲ ਕਨੈਕਟ ਕਰਿਆ, ਉਹਨੇ ਫੋਨ ਕੀਤਾ, ਉਹ ਮੁੰਡਾ ਬੁਲਾਇਆ। ਉਹ ਮੁੰਡੇ ਦੇ ਕੱਲ ਸਵੇਰੇ ਮੈਂ ਉਹਦੇ ਬਾਪ ਕੋਲ ਗਿਆ, ਫਾਦਰ ਕੋਲ। ਕਹਿੰਦਾ ਤੁਸੀਂ ਆਪਣੀ ਸੰਭਾਲੋ, ਅਸੀਂ ਆਪਣਾ ਚੱਕ ਲੈਂਦਾ, ਤੁਸੀਂ ਆਪਣਾ ਚੱਕ ਲਓ। ਇਹ ਜਦੋਂ ਵੀ ਛੁੱਟੀ ਆਉਂਦਾ ਤਾ, ਇਹ ਮੁੰਡਾ ਛੁੱਟੀ ਆਉਣ ਦੇ ਪਹਿਲਾਂ ਨੂੰ ਕੰਪੋਜ਼ ਕਰਦਾ ਤਾ, ਉਹਨੂੰ ਆਪਣੇ ਲਪੇਟ 'ਚ ਲਿਆਂਦਾ ਤਾ। ਪਰ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਤਾ ਵੀ ਇਹ ਕਿਉਂ ਲਿਆਂਦਾ ਆ। ਉਹ ਮੁੰਡਾ, ਉਹਦਾ ਸਾਰਾ ਪਰਿਵਾਰ ਚਿੱਟੇ ਦਾ ਕੰਮ ਕਰਦੇ। ਇਹਨਾਂ ਨੇ ਮੁੰਡੇ ਨੂੰ ਦਾਰੂ ਪਿਲਾਈ ਆ, ਦਾਰੂ ਦੇ ਵਿੱਚ ਚਿੱਟਾ ਪਾ ਕੇ ਪਿਲਾਤਾ ਔਰ ਫਿਰ ਮਾਰ ਕੇ ਗੱਡੀ 'ਚ ਪਾਇਆ ਉਹਨੂੰ। ਮੁੰਡਾ ਮਾਰਨ ਵਾਲਾ ਨਹੀਂ ਤਾ ਹੈਗਾ।
ਤੁਸੀਂ ਜਦੋਂ ਪਹੁੰਚੇ ਅਹ, ਮ- ਮ੍ਰਿਤਕ ਸੀ ਬਿਲਕੁਲ?
ਸਭ ਤੋਂ ਪਹਿਲਾਂ ਮੈਂ ਗੱਡੀ ਕੋਲ ਪਹੁੰਚਿਆ, ਮੇਰਾ ਇੱਕ ਭਤੀਜਾ ਇੱਥੇ ਖੜਾ ਹੋਣਾ, ਮੈਂ ਕਿ ਇਹ ਮੁੰਡਾ ਲਿਟਣ ਲੱਗ ਗਿਆ। ਮੈਂ ਦਿਲ ਫੇਰ ਵੀ ਰੱਖਿਆ, ਮੁੰਡੇ ਦੇ ਮੂੰਹ ਝੱਗ ਤੀ।
ਇਹ ਜੀ ਪੈਸੇ ਪਿੱਛੇ ਮਾਰਿਆ। ਉਹਦੇ ਕੋਲ ਜਦ ਗਿਆ ਪੰਦਰਾਂ ਹਜ਼ਾਰ ਰੁਪਿਆ ਤਾਂ ਜਦ ਮਰੇ ਹੋਏ ਦੇ ਜੇਬ ਚੋਂ ਕੱਢਿਆ ਤਾਂ ਗਿਆਰਾਂ ਸੌ ਰੁਪਿਆ। ਪੈਸੇ ਕੱਢਣ ਦੇ ਮਾਰੇ ਪੈਸੇ, ਹਾਂ।
ਲੈ ਕੇ ਭੱਜ ਗਏ ਪੈਸੇ?
ਚਿੱਟਾ ਵੇਚ ਦਿੱਤੀ ਜੀ, ਚਿੱਟਾ ਪਿਲਾ ਕੇ ਉਹਨਾਂ ਨੇ ਪੈਸੇ ਕੱਢ ਕੇ ਉਹਨਾਂ ਨੇ ਚਿੱਟਾ ਉਹਨੂੰ ਦ- ਸ਼ਰਾਬ 'ਚ ਪਿਲਾਇਆ।
ਚਿੱਟਾ ਚਿੱਟਾ।
ਬਹੁਤ ਨਿੱਘੇ ਸੁਭਾਅ ਦਾ ਬੰਦਾ ਸੀ। ਮੇਰਾ ਜਵਾਈ ਸੀ, ਮੈਂ ਹਰਿਆਣੇ ਚੋਂ ਆ। ਬਹੁਤ ਨਿੱਘੇ ਸੁਭਾਅ ਦਾ ਬੰਦਾ ਸੀ। ਇਹ ਕੁੜੀ ਹੈ ਮੇਰੀ ਮੁਲਾਜ਼ਮ Punjab ਪੁਲਿਸ 'ਚ, ਇਹ ਫੌਜੀ ਸੀਗਾ।
ਬਾਕੀ ਤੁਹਾਨੂੰ ਆਪਣੇ ਆਪ ਹੀ ਪਤਾ, ਜਿਹੜੇ ਮਿਲਟਰੀ ਫੌਜੀ ਬੰਦੇ ਹੁੰਦੇ ਆ, ਹੁਣ ਪੰਦਰਾਂ ਛੁੱਟੀ ਹੋਈ, ਇਹਨੇ ਕਿਤੇ ਚਿੱਟਾ ਖਾਣਾ ਦਾ। ਇਹਦਾ ਇਹਨਾਂ ਦੇ ਇਹਦੇ ਕਾਨੂੰਨ ਬੜੇ ਪੱਕੇ ਹੁੰਦੇ ਆ, ਦਾਰੂ ਜ਼ਰੂਰ ਪੀ ਲੈਂਦੇ, ਪੈਗ ਪੁਗ ਲਾ ਲੈਂਦੇ ਤੇ।
ਬੀਤੀ ਕੱਲ ਇੱਕ ਦੁਖਦਾਈ ਖਬਰ ਸਾਹਮਣੇ ਆਈ ਸੀ ਕਿ ਇੱਕ ਫੌਜ ਦਾ ਜਵਾਨ ਡਰੱਗ ਦੀ ਹਾਲਤ ਦੇ ਵਿੱਚ ਮਿਲਿਆ, ਜਿਸ ਕਰਕੇ ਉਸ ਦੀ ਜਾਨ ਚਲੀ ਗਈ, ਓਵਰਡੋਜ਼ ਹੋਈ। ਤਾਂ ਅਸੀਂ ਉਸ ਪਿੰਡ ਦੇ ਵਿੱਚ ਖੜੇ ਆ, ਫਤਿਹਗੜ੍ਹ ਵੀਰਾਨ ਇਹ ਪਿੰਡ ਆ, ਜਿਹੜਾ ਕਿ ਉਸ ਫੌਜੀ ਦਾ ਘਰ ਆ। ਅਸੀਂ ਉਸੇ ਘਰ ਦੇ ਵਿੱਚ ਮੌਜੂਦ ਆ। ਕੁਲਜੀਤ ਸਿੰਘ ਉਸ ਦਾ ਨਾਂ ਸੀ, ਅਠਾਈ ਸਾਲ ਦੀ ਤਕਰੀਬਨ ਉਮਰ ਸੀ। ਅੱਠ ਕੁ ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਇਆ, ਪਰ ਉਸ ਦੀ ਮ੍ਰਿਤਕ ਦੇਹ ਇੱਕ ਗੱਡੀ ਦੇ ਵਿੱਚੋਂ ਮਿਲੀ ਆ। ਜਿਸ ਤਰ੍ਹਾਂ ਪਰਿਵਾਰ ਸਵਾਲ ਚੁੱਕ ਰਿਹਾ ਕਿ ਓਵਰਡੋਜ਼ ਕਰਕੇ ਮੌਤ ਹੋਈ ਹੈ, ਤਾਂ ਕਈ ਅ, ਸਵਾਲ ਵੀ ਉਹਨਾਂ ਦੇ ਵੱਲੋਂ ਖੜੇ ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਘਰ ਵਿੱਚ ਇਸ ਸਮੇਂ ਸੱਥਰ ਵਿਸੇ ਹੋਏ ਨੇ। ਪਰਿਵਾਰ ਦੇ ਲਈ ਬਹੁਤ ਦੁੱਖ ਦੀ ਅ, ਘੜੀ ਆ, ਪਰਿਵਾਰ ਦੇ ਲਈ ਬਹੁਤ ਅ, ਘਾਟੇ ਦਾ ਸਮਾਂ ਹੈ। ਤਾਂ ਅਜਿਹੇ ਦੇ ਵਿੱਚ ਪਰਿਵਾਰ ਸਦਮੇ ਦੇ ਵਿੱਚ ਆ ਤੇ ਪਰਿਵਾਰ ਕ- ਕਾਰਵਾਈ ਦੀ ਵੀ ਮੰਗ ਕਰ ਰਿਹਾ, ਇਨਸਾਫ ਦੀ ਮੰਗ ਕਰ ਰਿਹਾ। ਤਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸ੍ਰੀ ਚਮਕੌਰ ਸਾਹਿਬ ਦੇ ਨੇੜੇ ਇਹ ਪਿੰਡ ਪੈਂਦਾ। ਉਹਨਾਂ ਦੇ ਫਾਦਰ ਸਾਹਿਬ ਖੜੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਪਰਿਵਾਰਕ ਮੈਂਬਰ ਵੀ ਸਾਡੇ ਨਾਲ ਨੇ। ਅ, ਪਹਿਲਾਂ ਮੈਨੂੰ ਦੱਸੋ, ਤੁਹਾਡੇ ਬੇਟੇ ਦਾ ਨਾਮ ਕੀ ਸੀ?
ਕੁਲਜੀਤ ਸਿੰਘ।
ਕਦੋਂ ਕੁ ਭਰਤੀ ਹੋਇਆ ਫੌਜ ਦੇ ਵਿੱਚ?
ਹਾਂ, ਸੱਤ ਅੱਠ ਦੋ ਹਜ਼ਾਰ ਸਤਾਰਾਂ ਦਾ।
ਕਿਹੜੇ ਹਾਲਾਤਾਂ ਦੇ ਵਿੱਚ ਭਰਤੀ ਕਰਾਇਆ? ਘਰ ਦੇ ਹਾਲਤ ਕਹੇ ਜਿਹੇ ਸੀ? ਕਿੰਨੀ ਕੁ ਮਿਹਨਤ ਕਰਨੀ ਪਈ ਫੌਜ ਦੇ ਵਿੱਚ ਭਰਤੀ ਕਰਾਉਣ ਦੇ ਲਈ ਬੇਟੇ ਨੂੰ?
ਮਿਹਨਤ, ਮੇਰੇ ਪੈਰਾਂ 'ਚ ਚੱਪਲ ਨਹੀਂ ਸੀ ਜਿਸ ਟਾਈਮ ਮੈਂ ਭਰਤੀ ਕਰਾਇਆ ਉਹਨੂੰ। ਘਰ ਦਾ ਇੱਕ ਇੱਕ ਚੀਜ਼ ਵੇਚ ਕੇ ਉਹਨੂੰ ਭਰਤੀ ਕਰਾਇਆ।
ਇੱਕ ਪੇਪਰ ਪਾਣ ਕਰਕੇ ਮੈਂ ਤੀਹ ਹਜ਼ਾਰ ਰੁਪਏ ਦੀ ਇੱਕ ਮਹੀਨੇ ਦੀ ਫੀਸ ਦਿੱਤੀ ਆ, ਜਦ ਕਿ ਮੇਰੇ ਕੋਲ ਕੋਈ ਦਵਾਈ ਖਾਣ ਵਾਸਤੇ ਪੈਸੇ ਨਹੀਂ ਤੇ, ਇੱਕ ਸਿਰ ਦਰਦ ਦੀ ਗੋਲੀ ਖਾਣ ਵਾਸਤੇ। ਹੁਣ ਤੁਸੀਂ ਦੱਸੋ, ਮੈਂ ਟਰੱਕ ਡਰਾਈਵਰ ਹਾਂ, ਮੇਰੀ ਪੰਦਰਾਂ ਸੌ ਰੁਪਏ ਤਨਖਾਹ ਸੀ ਉਸ ਟਾਈਮ। ਪੜ੍ਹਾਇਆ ਪੁਲਿਸ ਦਾ। ਪਰ ਮੈਂ ਜੋ ਕਹਿਣਾ ਚਾਹੁੰਦਾ ਤੁਸੀਂ ਪੁੱਛੋਗੇ, ਮੈਂ ਉਹਦਾ ਜਵਾਬ ਦਊਂਗਾ, ਬਾਕੀ ਮੈਂ ਫਾਲਤੂ ਦੇਣਾ ਕੋਈ ਨਹੀਂ ਹੈਗਾ।
ਕਿੰਨੇ ਕੁ ਸਮ ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ ਫੌਜ ਵਿੱਚ ਭਰਤੀ ਹੋਇਆ?
ਦੋ ਹਜ਼ਾਰ ਸਤਾਰਾਂ ਦਾ ਭਰਤੀ ਆ, ਅੱਠ ਕੁ ਸਾਲ ਹੋ ਗਏ, ਅੱਠਵਾਂ ਸਾਲ ਲੱਗ ਗਿਆ ਉਹਨੂੰ, ਸੱਤ ਸਾਲ ਹੋ ਗਏ ਉਹਨੂੰ ਭਰਤੀ ਹੋਏ ਨੂੰ। ਹੁਣ ਉਹਨੇ ਪੱਚੀ ਟ੍ਰਾਇਲ ਕੱਢਦੇ ਤੇ ਹੁਣ ਉਹ ਕਹਿੰਦਾ, ਡੈਡੀ ਮੈਂ ਸੂਬੇਦਾਰ ਬਣ ਜਾਣਾ ਹੁਣ, ਟੈਨਸ਼ਨ ਨਾ ਤੂੰ ਲਈ। ਅਸੀਂ ਪਰਸੋਂ ਆਏ ਆ ਚੌਥ, ਅੱਜ ਸਾਡੀ ਵਾਪਸੀ ਜਲੰਧਰ ਦੀ ਸੀ। ਦੋ ਦਿਨ ਦੇ ਵਿੱਚ ਕੰਮ ਹੋ ਗਿਆ।
ਤੁਸੀਂ ਵੀ ਆਪਣੇ ਬੇਟੇ ਦੇ ਨਾਲ ਉੱਥੇ ਜਲੰਧਰ ਰਹਿੰਦੇ ਸੀ ਜਿੱਥੇ ਕੁਆਟਰ ਤੁਹਾਡੀ ਨੂੰਹ ਨੂੰ ਮਿਲਿਆ ਹੋਇਆ?
ਹਾਂ, ਮੈਂ ਪੁਲਿਸ ਲਾਈਨ ਰਹਿੰਦਾ, ਜਲੰਧਰ ਪੁਲਿਸ ਲਾਈਨ 'ਚ ਆ ਮੈਂ। ਮੁੰਡਾ ਕੋਟਾ ਰਾਜਸਥਾਨ ਦੇ ਵਿੱਚ ਡਿਊਟੀ ਦੀ। ਮੈਂ ਹੁਣ ਡਰਾਈਵਰੀ ਛੱਡਤੀ ਸੱਤ ਅੱਠ ਸਾਲ ਦੇ। ਕਹਿੰਦਾ, ਡੈਡੀ ਤੇ ਡਰਾਈਵਰੀ ਨਹੀਂ ਕਰਨੀ, ਹੁਣ ਤਾਂ ਐਸ਼ ਕਰਨੀ ਆ। ਮੈਂ ਆਪਣਾ ਪੋਤਾ ਪਾਲਦਾ, ਨੌ ਮਹੀਨੇ ਦਾ ਬੱਚਾ, ਨੌ ਮਹੀਨੇ ਬੱਚੇ ਨੂੰ ਮੈਂ ਪਾਲਦਾ। ਮੈਂ, ਮੇਰੀ ਵਾਈਫ, ਦੋ ਜਣੇ। ਅਸੀਂ ਪਿੰਡ ਆਉਂਦੇ ਆ ਪੰਜ ਚਾਰ ਦਿਨ ਵਾਸਤੇ, ਗੇੜਾ ਮਾਰ ਕੇ ਘਰਾਂ ਸਫਾਈ ਕਰਕੇ ਅਸੀਂ ਜਲੰਧਰ ਰਹਿੰਦੇ ਆ। ਤਕਰੀਬਨ ਬੱਚੇ ਤੋਂ ਡਿਲੀਵਰੀ ਤੋਂ ਪਹਿਲਾਂ ਸੱਤ ਮਹੀਨੇ ਮੈਂ ਉੱਥੇ ਹੀ ਜਾਂਦਾ ਹੁੰਦਾ, ਮੈਂ ਇੱਥੇ ਰਹਿੰਦਾ ਵੀ ਨਹੀਂ ਹੈਗਾ।
ਘਰੋਂ ਕੀ ਕਹਿ ਕੇ ਨਿਕਲਿਆ ਸੀ ਮੁੰਡਾ, ਕੀ ਲੈਣ ਗਿਆ ਸੀ ਘਰੋਂ? ਕਹਿੰਦਾ ਕੱਪੜੇ ਲੈਣ ਗਿਆ ਸੀ?
ਹਾਂ, ਕੱਪੜੇ ਲੈਣ ਗਿਆ ਤਾ, ਕੱਪੜੇ ਲੈਣ ਗਿਆ ਸੀਗਾ। ਅੱਗੇ ਉਹ ਮੁੰਡੇ ਨਾਲ ਕਨੈਕਟ ਕਰਿਆ, ਉਹਨੇ ਫੋਨ ਕੀਤਾ, ਉਹ ਮੁੰਡਾ ਬੁਲਾਇਆ। ਉਹ ਮੁੰਡੇ ਦੇ ਕੱਲ੍ਹ ਸਵੇਰੇ ਮੈਂ ਉਹਦੇ ਬਾਪ ਕੋਲ ਗਿਆ, ਫਾਦਰ ਕੋਲ। ਕਹਿੰਦਾ ਤੁਸੀਂ ਆਪਣੀ ਸੰਭਾਲੋ, ਅਸੀਂ ਆਪਣਾ ਚੱਕ ਲੈਂਦਾ, ਤੁਸੀਂ ਆਪਣਾ ਚੱਕ ਲਓ।
ਤੁਹਾਨੂੰ ਕਿਵੇਂ ਸੂਚਨਾ ਮਿਲਦੀ ਹੈ ਕਿ ਇਹ ਘਟਨਾ ਵਾਪਰ ਗਈ, ਇਹ ਭਾਣਾ ਵਾਪਰ ਗਿਆ ਪੁੱਤ ਦੇ ਨਾਲ?
ਇਹ ਜਦੋਂ ਵੀ ਛੁੱਟੀ ਆਉਂਦਾ ਤਾ, ਇਹ ਮੁੰਡਾ ਛੁੱਟੀ ਆਉਣ ਦੇ ਪਹਿਲਾਂ ਨੂੰ ਕੰਪੋਜ਼ ਕਰਦਾ ਤਾ, ਉਹਨੂੰ ਆਪਣੇ ਲਪੇਟ 'ਚ ਲਿਆਂਦਾ ਤਾ। ਪਰ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਤਾ ਵੀ ਇਹ ਕਿਉਂ ਲਿਆਂਦਾ ਆ। ਉਹ ਮੁੰਡਾ, ਉਹਦਾ ਸਾਰਾ ਪਰਿਵਾਰ ਚਿੱਟੇ ਦਾ ਕੰਮ ਕਰਦੇ ਆ ਜੀ। ਇਹਨਾਂ ਨੇ ਮੁੰਡੇ ਨੂੰ ਦਾਰੂ ਪਿਲਾਈ ਆ, ਦਾਰੂ ਦੇ ਵਿੱਚ ਚਿੱਟਾ ਪਾ ਕੇ ਪਿਲਾਤਾ ਔਰ ਫਿਰ ਮਾਰ ਕੇ ਗੱਡੀ 'ਚ ਪਾਇਆ ਉਹਨੂੰ। ਮੁੰਡਾ ਮਾਰਨ ਵਾਲਾ ਨਹੀਂ ਹੈਗਾ।
ਤੁਸੀਂ ਜਦੋਂ ਪਹੁੰਚੇ ਮ੍ਰਿਤਕ ਸੀ ਬਿਲਕੁਲ?
ਸਭ ਤੋਂ ਪਹਿਲਾਂ ਮੈਂ ਗੱਡੀ ਕੋਲ ਪਹੁੰਚਿਆ, ਮੇਰਾ ਇੱਕ ਭਤੀਜਾ ਇੱਥੇ ਖੜਾ ਹੋਣਾ। ਮੈਂ ਕਿ ਇਹ ਮੁੰਡਾ ਲਿਟਣ ਲੱਗ ਗਿਆ। ਮੈਂ ਦਿਲ ਫੇਰ ਵੀ ਰੱਖਿਆ, ਮੁੰਡੇ ਦੇ ਮੂੰਹ ਝੱਗਦੀ। ਜਦੋਂ ਮੈਂ ਦੇਖਿਆ, ਫਿਰ ਤੁਹਾਨੂੰ ਪਤਾ ਬਾਪ ਦੇ ਦਿਲ ਪਰ ਕਿਆ ਬੀਤਦੀ ਹੈ। ਫਿਰ ਮੈਂ ਦਿਲ ਰੱਖ ਕੇ ਫੋਨ ਕੀਤੇ, ਆਲੇ ਦੁਆਲੇ ਸਾਰੇ ਕੀਤੇ ਆ।
ਪਰ ਜਿਹੜਾ ਚਿੱਟਾ ਆ, ਆਪ ਨਹੀਂ ਪੀਂਦਾ ਤਾ ਉਹ। ਸਾਡੇ ਮੈਂਬਰ ਦੇ ਵਿੱਚ ਕੋਈ ਪੀਂਦਾ ਨਹੀਂ। ਜਰਦਾ ਖਾਂਦੇ ਆ, ਦਾਰੂ ਪੀਂਦੇ ਆ, ਨਾਰਮਲ ਦਾਰੂ ਇਸ਼ੂ ਆ ਆਰਮੀ ਦੇ ਵਿੱਚ। ਦਾਰੂ ਹਰੇਕ ਬੰਦਾ ਫੌਜੀ ਪੀਂਦਾ। ਦਾਰੂ ਸਾਡੇ ਕੋਲ ਜਿੰਨੀ ਮਰਜ਼ੀ ਬੰਦਾ ਕੋਈ ਪੀ ਲਵੇ, ਅੱਜ ਤੱਕ ਮਰਿਆ ਦੇਖਿਆ ਨਹੀਂ, ਨਾ ਮੈਂ ਦੇਖਣਾ ਜ਼ਿੰਦਗੀ 'ਚ।
ਕੀ ਇਲਾਕੇ ਦੇ ਵਿੱਚ ਚਿੱਟਾ ਵਿਕਦਾ?
ਮੇਰੇ ਪਿੰਡ ਨੇੜੇ ਆ। ਮੈਂ ਰਾਤ ਨੂੰ ਸਾਢੇ ਗਿਆਰਾਂ ਵਜੇ ਪਰਸੋਂ ਰਾਤ ਨੂੰ ਸਾਰੇ ਘੁੰਮੇ ਆ। ਫਤਿਹਪੁਰ ਇੱਕ ਜਨਾਨੀ ਵੇਚਦੀ ਆ, ਪੰਜ ਦਿਨ ਪਹਿਲਾਂ ਆਈ ਆ ਵ- ਵੇਚ ਕੇ, ਉਹਨੇ ਫਿਰ ਵੇਚਣਾ ਸ਼ੁਰੂ ਕਰਤਾ, ਛੁੱਟ ਕੇ ਆਈ ਆ। ਹੁਣ ਤੁਸੀਂ ਦੱਸੋ, ਇੱਕ ਪੁਲਿਸ ਮੁਲਾਜ਼ਮ ਨੌਕਰੀ ਕਰਦੇ ਆ, ਉਹਦੀ ਕਲਮ ਚੱਲਦੀ ਆ, ਠੀਕ ਹੈ ਨਾ? ਕਲਮ ਕਿੱਦਾਂ ਚੱਲਦੀ ਆ? ਊੜੇ ਤੇ ਐੜੇ ਤੇ ਪਾ ਕੇ ਔਂਕੜ ਤੋਂ ਲਾਉਣਾ। ਸਾਨੂੰ ਕਿਆ ਪਤਾ ਕਿਆ ਲਿਖਤਾ। ਹੁਣ ਉਹਨੂੰ ਬੇਲ ਦੇਤੀ। ਉਹਦੀ ਮੁੰਡੇ ਦੀ ਭੂਆ ਹੈਰੀ ਦੀ ਭੂਆ ਸਾਡੇ ਪਿੰਡ ਪਹਿਲਾਂ ਕੋਈ ਗੱਲ ਹੋਈ ਸੀ। ਅਸੀਂ ਉਹਨਾਂ ਦੇ ਘਰੋਂ, ਮੈਂ ਨਹੀਂ ਸੀਗਾ, ਮੈਂ ਗੱਡੀ ਤੇ ਦਾ, ਮੇਰੇ ਬੱਚੇ ਨੂੰ ਚੱਕ ਕੇ ਲਿਆਏ ਆ, ਠੀਕ ਆ। ਇਹਨਾਂ ਦੇ ਫੋਨ ਕਰਿਆ, ਉਹ ਮੁੱਕਰ ਗਈ। ਕੱਲ ਉਹਦੇ ਬਾਪ ਨਾਲ ਗੱਲ ਕਰੀ ਆ, ਉਹ ਮੈਨੂੰ ਇੰਨਾ ਔਖਾ ਬੋਲਿਆ। ਮੈਂ ਕਿਹਾ ਮੇਰਾ ਮੁੰਡਾ ਆਰਮੀ ਚ ਆ, ਵੀ ਐਜੀ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਜੋ ਕਹੋ ਗੱਲ ਦੀ ਮੈਨੂੰ ਦੱਸ ਤਾਂ ਦਿੰਦੇ। ਫਿਰ ਅਸੀਂ ਦੋਏ, ਮੈਂ, ਮੇਰਾ ਭਤੀਜਾ, ਤਾਏ ਦਾ ਪੋਤਾ, ਅਸੀਂ ਲੱਭਣ ਗਏ ਆ। ਜਿੱਥੇ ਜਿੱਥੇ ਮੈਂ ਲੱਭ ਕੇ ਲਿਆਇਆ, ਮੈਨੂੰ ਸ਼ੱਕ ਸੀ, ਮੈਂ ਗਿਆ ਆ। ਗੱਡੀ ਸਾਈਡ ਤੇ ਉਹਲੇ ਚਲਾਈ ਸੀ, ਅੱਗੇ ਗੱਡੀ ਰੋਡ ਤੇ ਖੜਦੀ ਆ। ਉਹ ਮੁੰਡੇ ਨੇ ਜਦੋਂ ਵੀ ਮੈਂ ਦੇਹ ਦੇਖੀ ਆ, ਉਹਨੇ ਨਸ਼ਾ ਆਪਣੇ ਆਪ ਨਹੀਂ ਕਰਿਆ ਹੋਇਆ ਤਾ। ਨਾ ਉਹ ਆਪਣੇ ਆਪ ਮਰਿਆ।
ਜਿਹੜਾ ਉਹਦੇ ਨਾਲ ਸਾਥੀ ਸੀ ਮੁੰਡਾ, ਉਹ ਭੱਜ ਗਿਆ ਸੀ ਮੌਕੇ ਤੋਂ ਛੱਡ ਕੇ?
ਉਹਨੂੰ ਨਾ, ਉਹਦਾ ਬਾਪ, ਉਹਦਾ ਭਾਈ ਉਹਨੂੰ ਲੈ ਗਏ ਹੈਰੀ ਨੂੰ, ਜਸਨ ਮੁੰਡੇ ਦਾ ਨਾਮ ਹੈ। ਉਹਨੂੰ ਰਾਤ ਨੂੰ ਪੌਣੇ ਗਿਆਰਾਂ ਵਜੇ ਕਹਿੰਦਾ, ਮੈਂ ਅੰਕਲ ਮੇਰੀ ਗੱਲ ਹੋਈ, ਗੱਲ ਉਹਦੀ, ਕਹਿੰਦਾ ਅੱਜ ਤਾਂ ਆਪਣਾ ਮੁੰਡਾ ਚੱਕ ਲਿਆਏ, ਤੁਸੀਂ ਲਿਆਓ ਆਪਣਾ।
ਪੁਲਿਸ ਨੇ ਫੜ ਲਿਆ ਹੁਣ ਉਹਨੂੰ ਕਿ ਨਹੀਂ ਫੜਿਆ?
ਫੜ, ਹੌਲੀ ਗੱਲ ਕਰੋ। ਮੈਂ ਗੱਲ ਕਰੀ ਆ ਸਾਰੀ, ਉਹ ਕਹਿੰਦੇ ਅਸੀਂ ਅਰੈਸਟ 'ਚ ਲੈ ਲਿਆ। ਮੈਨੂੰ ਕੋਈ ਚੱਕਰ ਨਹੀਂ, ਮੇਰੀ ਹੱਥ ਬੰਨ੍ਹ ਕੇ ਇੱਕ ਬੇਨਤੀ ਆ ਪੁਲਿਸ ਮੁਲਾਜ਼ਮਾਂ ਨੂੰ ਵੀ, ਅੱਜ ਮੇਰਾ ਬੱਚਾ ਗਿਆ ਹਰੀ ਵਰਦੀ ਪਾ ਕੇ, ਕੱਲ੍ਹ ਨੂੰ ਖਾਕੀਆਂ ਦੇ ਵੀ ਜਾਣੇ ਆ, ਠੀਕ ਹੈ ਨਾ?
ਬੜੀ ਦੁਖਦਾਈ ਘਟਨਾ ਤੁਹਾਡੇ ਅ, ਬੱਚੇ ਦਾ ਨਾ ਫੌਜ ਦੇ ਵਿੱਚ ਮਸਾਂ ਭਰਤੀ ਕਰਾਇਆ ਸੀ, ਜਿਸ ਤਰ੍ਹਾਂ ਉਹਨੇ ਫਾਦਰ ਸਾਹਿਬ ਕਹਿੰਦੇ ਵੀ ਬੜੀਆਂ ਔਖੀਆਂ ਫੀਸਾਂ ਭਰੀਆਂ ਸੀ ਜਦੋਂ ਪੇਪਰ ਪਾਸ ਕਰਨਾ ਸੀ, ਬਹੁਤ ਵੱਡਾ ਘਾਟਾ ਹੈ।
ਹਾਂਜੀ, ਬਸ ਮਿਹਨਤ ਕੀਤੀ ਹੈ ਜੀ ਨੇ, ਗੱ- ਗੱਡੀ ਵੀ ਚਲਾਉਂਦਾ ਰਿਹਾ, ਦਿਹਾੜੀ ਵੀ ਕਰਦਾ ਰਿਹਾ, ਦਿਹਾੜੀ ਕਰ ਕਰਕੇ ਪੜ੍ਹਾ ਕੇ ਲਿਖਾ ਕੇ ਉਹਨੂੰ ਫੌਜ ਵਿੱਚ ਭਰਤੀ ਕਰਾਇਆ ਸੀ। ਤੇ ਹੁਣ ਆ ਇਹਦੇ ਨਾਲ ਘਟਨਾ ਹੋ ਗਈ ਜੀ। ਕੱਪੜੇ ਲੈਣ ਗਿਆ ਤਾਂ ਪੱਗਾਂ ਦੀਆਂ ਉਹਦੀਆਂ ਚਮਕੌਰ ਸਾਹਿਬ ਕੱਪੜੇ ਲੈਣ ਗਿਆ ਤਾਂ ਜੀ, ਇਹ ਆਪਣੇ ਕੱਪੜੇ ਲੈਣ ਗਏ, ਆਂਦੇ ਹੋਏ ਆਪ ਵਾਪਰ ਗਿਆ ਜੀ, ਉਹਦੇ ਨਾਲ ਦੁਰਘਟਨਾ ਹੋ ਗਈ।
ਕੀ ਕੀ ਮੰਗ ਕਰਦੇ ਹੋ ਕਾਰਵਾਈ, ਜਿਸ ਤਰ੍ਹਾਂ ਕਹਿ ਰਹੇ ਨੇ ਵੀ ਇਲਾਕੇ ਦੇ ਵਿੱਚ ਵਿਕਦਾ ਹੈ ਚਿੱਟਾ, ਵਿਕਦਾ ਹੈ?
ਮੈਂ ਤਾਂ ਉਧਰੋਂ ਆਇਆ ਲੁਧਿਆਣੇ ਤੋਂ।
ਲੁਧਿਆਣੇ।
ਹਾਂ, ਮੈਨੂੰ ਨੀ ਪਤਾ।
ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਰਿਸ਼ਤੇਦਾਰ ਬੜਾ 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 ਔਖਾ ਸਮਾਂ ਪਰਿਵਾਰ ਦੇ ਲਈ ਹੈ ਨਾ, ਪਾਲਿਆ ਪੋਸਿਆ, ਨੌਕਰੀ ਤੇ ਲਵਾਇਆ, ਬੜਾ ਔਖਾ ਹੁੰਦਾ ਪਰਿਵਾਰ।
ਮੇਰਾ ਭਾਣਜਾ ਜੀ, ਸਕਾ। ਮੇਰਾ ਸਕਾ ਭਾਣਜਾ। ਹਾਂਜੀ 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 ਹਾਂ, ਬਸ ਹੁਣ ਦੁੱਖ ਤਾਂ ਹੁਣ ਇਹਨਾਂ ਤੇ ਜਿਹੜਾ ਪਿਆ ਹੈ, ਪਰਮਾਤਮਾ ਹੀ ਜਾਣਦਾ। ਹੁਣ ਜਿਹਨੇ ਜਿਹਨੇ ਕੀਤੀ ਉਹਦੇ ਤੇ ਕਾਰਵਾਈ। ਹੁਣ ਦੋ ਤਾਂ ਫੜ ਲਏ ਬੰਦੇ ਮੇਰੇ ਖਿਆਲ, ਦੋ ਬਾਕੀ ਜਿਹੜੇ ਰਹਿ ਗਏ ਉਹ ਵੀ ਫੜੇ ਜਾਣਗੇ।
ਦੋ ਦੋ ਜਣੇ ਸੀ ਨਾਲ, ਹੁਣ ਤੱਕ ਦੀ ਕੀ ਤੁਹਾਡੇ ਲਈ ਜਾਣਕਾਰੀ?
ਚਾਰ ਜਣੇ ਦੱਸਦੇ ਨੇ, ਚਾਰ ਜਣੇ ਦੱਸਦੇ ਨੇ।
ਇਕੱਲੇ ਬੰਦੇ ਦੇ ਕਾਬੂ
ਇਕੱਲੇ ਬੰਦੇ ਦੇ ਕਾਬੂ ਆਉਣ ਵਾਲਾ ਬੰਦਾ ਨਹੀਂ, ਸਾਢੇ ਛੇ ਫੁੱਟ ਦਾ ਜਵਾਨ ਸੀ ਉਹ, ਕੋਈ ਜਾਨ ਸੀ ਉਦਾਂ ਨਹੀਂ, ਕੁਆਂਟਲ ਤੇ ਵੱਧ ਵਜ਼ਨ ਸੀ ਉਹਦਾ। ਉਹ ਤਾਂ ਉਹਨਾਂ ਨੇ ਮਾਰਿਆ ਦਾਰੂ ਪਿਲਾ ਕੇ, ਪਹਿਲਾਂ ਦਾਰੂ ਪੀਤੀ, ਫਿਰ ਕੱਪੜੇ ਕੁੱਪੜੇ ਖਰੀਦੇ ਨੇ ਚਮਕੌਰ ਸਾਹਿਬ। ਉਦੋਂ ਬਾਅਦ ਫਿਰ ਉਹ ਜੰਡ ਸਾਹਿਬ ਦੇ ਕੋਲ ਜਾ ਕੇ, ਜਿਹੜਾ ਜੰਗਲ ਜਿਹਾ ਹੁੰਦਾ, ਉੱਥੇ ਉਹਦਾ ਕੰਮ ਕੀਤਾ, ਲਿਆ ਕੇ ਗੱਡੀ ਖੜਾਤੀ ਇੱਥੇ ਖੋਖਰਾਂ।
ਕੀ ਕੋਈ ਕੋਈ ਰੰਜਿਸ਼ ਸੀ ਉਹਨਾਂ ਦੇ ਨਾਲ? ਮਾਰਿਆ ਕਿਉਂ? ਕੀ ਕੁਝ ਹੁਣ ਤੱਕ ਪਤਾ ਚੱਲਿਆ?
ਰੰਜਿਸ਼ ਇਹ ਤਾਂ ਹੁਣ ਕਹਿ ਨਹੀਂ ਸਕਦੇ, ਹੋਊਗੀ ਕੋਈ ਰੰਜਿਸ਼ ਤਾਂ ਹੀ ਹੋਇਆ ਇਹ ਕੰਮ, ਨਹੀਂ ਤਾਂ ਹੋ ਨਹੀਂ ਸਕਦਾ।
ਰਣਜੀਤ ਸਿੰਘ।
ਇਹ ਜੀ ਪੈਸੇ ਪਿੱਛੇ ਮਾਰਿਆ। ਉਹਦੇ ਕੋਲ ਜਦ ਗਿਆ ਪੰਦਰਾਂ ਹਜ਼ਾਰ ਰੁਪਿਆ ਦਾ, ਜਦ ਮਰੇ ਹੋਏ ਦੇ ਜੇਬ ਚੋਂ ਕੱਢਿਆ ਤਾਂ ਗਿਆਰਾਂ ਸੌ ਰੁਪਿਆ ਦਾ। ਪੈਸੇ ਕੱਢਣ ਦੇ ਮਾਰੇ ਪੈਸੇ, ਹਾਂ।
ਲੈ ਕੇ ਭੱਜ ਗਏ ਪੈਸੇ।
ਚਿੱਟਾ ਵੇਚ ਦਿੱਤੀ ਜੀ, ਚਿੱਟਾ ਪਿਲਾ ਕੇ ਉਹਨਾਂ ਨੇ ਪੈਸੇ ਕੱਢ ਕੇ ਉਹਨਾਂ ਨੇ ਚਿੱਟਾ ਉਹਨੂੰ ਦ- ਸ਼ਰਾਬ 'ਚ ਪਿਲਾਇਆ, ਆਪਣੀ ਪੀਂਦਾ ਤਾਂ ਉਹ।
ਚਿੱਟਾ ਚਿੱਟਾ
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਤੁਸੀਂ ਕਹਿੰਦੇ ਹੋ ਕਿ ਮਾਰਿਆ ਪੁੱਤ, ਫਿਰ ਕਤਲ ਦੀ ਧਾਰਾ ਦੀ ਮੰਗ ਕਰਦੇ ਵੀ ਕਤਲ ਦੀ ਧਾਰਾ ਲੱਗੇ ਉਹਨਾਂ?
ਕਤਲ ਦੀ ਧਾਰਾ ਲੱਗਣੀ ਚਾਹੀਦੀ ਹੈ।
ਕਤਲ ਦੀ ਧਾਰਾ ਤਿੰਨ ਸੌ ਚਾਰ ਏ ਆਮ ਹੁੰਦੀ ਆ, ਤਿੰਨ ਸੌ ਦੋ ਧਾਰਾ ਜਿੰਨੇ ਬੰਦੇ ਹੋਣੀ ਚਾਹੀਦੀ ਆ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਜਿਹੜਾ ਡੱਲਾ ਜਿਹੜਾ ਡੱਲਾ ਐਸਐਚਓ ਆ, ਉਹ ਨਾਲ ਬੰਨਣਾ ਚਾਹੀਦਾ, ਉਹਨੂੰ ਨਾਲ ਬੰਨਣਾ।
ਸਰਕਾਰੀ ਮੁਲਾਜ਼ਮ ਦਾ।
ਹਾਂ, ਸਰਕਾਰ ਨੇ ਕਿਹਾ ਸੀ ਕਿ ਜੇਕਰ ਇੰਨੇ ਸਮੇਂ 'ਚ ਨਸ਼ਾ ਨਾ ਖਤਮ ਕਰਤਾ ਤਾਂ ਸੰਬੰਧਿਤ ਅਧਿਕਾਰੀ ਆ ਜਿੱਥੇ ਮੌਤ ਹੋਊ ਚਿੱਟੇ ਨਾਲ ਉਹਦੇ ਜ਼ਿੰਮੇਵਾਰ, ਉਹ ਤੇ ਕਾਰਵਾਈ ਹੋਊਗੀ। ਕਾਰਵਾਈ ਦੀ ਮੰਗ ਕਰਦੇ ਫਿਰ ਅਫਸਰਾਂ?
ਕਾਰਵਾਈ ਦੀ ਕਰਦੇ ਮੰਗ ਜੀ, ਕਰ ਦਾਂਗੇ।
ਐਸਐਚਓ ਦੀ ਨਹੀਂ ਨਹੀਂ ਕਾਰਵਾਈ ਨਹੀਂ, ਜਿਹੜਾ ਐਸਐਚਓ ਡੱਲਾ ਚੌਂਕੀ ਦਾ ਨਾ, ਮੇਨ ਚੌਂਕੀ ਦਾ ਥਾਣੇਦਾਰ ਆ, ਮੁਨਸ਼ੀ ਆ, ਅੱਜ ਤੋਂ ਤਿੰਨ ਸਾਲ ਪਹਿਲਾਂ ਸਾਰੇ ਬੰਨਣੇ ਚਾਹੀਦੇ ਆ। ਭਗਵੰਤ ਮਾਨ ਕਹਿੰਦਾ ਮੈਂ ਸਾਰਾ ਕਰਤਾ, ਪੀਲਾ ਪੰਜਾ ਲਾਤਾ। ਇੱਥੇ ਚਮਕੌਰ ਦੇ ਵਿੱਚ ਇੱਕ ਬਾਰ ਨਹੀਂ ਆ ਕੇ ਦੇਖਿਆ ਉਹਨੇ। ਸ਼ਰਾਬ ਦੁਨੀਆ ਲੋਕ ਪੀਂਦੀ ਆ, ਇਸ਼ੂ ਆ ਸ਼ਰਾਬ, ਠੀਕ ਨੇ?
ਬਿਲਕੁਲ। ਤਾਂ ਬਿਲਕੁਲ, ਮੈਂ ਤੁਹਾਡੇ ਲਈ ਫੇਰ ਆਣਾ, ਜਦੋਂ ਤੁਸੀਂ ਲੈਣ ਗਏ ਸੀ ਕਿਸ ਤਰ੍ਹਾਂ ਦੀ ਹਲਾ ਹਾਲਤ ਦੇ ਵਿੱਚ ਸੀ ਜਿਹੜਾ ਭਰਾ ਸੀ ਤੁਹਾਡਾ?
ਇੱਕ ਮਿੰਟ,
ਹਾਲਤ ਦੇਖੋ ਜੀ, ਉਹ ਪਿਆ ਤਾ, ਮਤਲਬ ਡੈੱਡ ਹੋਇਆ ਪਿਆ ਤਾ, ਮੂੰਹ 'ਚ ਉਹਦੇ ਝੱਗ ਤੇ ਦੇਖ ਨਹੀਂ ਹੁੰਦਾ ਜੀ, ਬਸ ਬੜਾ ਔਖਾ।
ਇਹ ਮੁੰਡਾ ਰੋਣ ਲੱਗ ਗਿਆ।
ਗੱਡੀ ਖੁੱਲੀ ਪਈ ਸੀ, ਤੁਹਾਨੂੰ ਕਿਵੇਂ ਇਤਲਾਹ ਮਿਲੀ?
ਗੱਡੀ ਖੁੱਲ੍ਹੀ ਸੀ।
ਕਿਸੇ ਨੇ ਸੂਚਨਾ ਦਿੱਤੀ? ਕਿਵੇਂ ਮਿਲਿਆ ਤੁਹਾਨੂੰ ਫੋਨ, ਜਾਣਕਾਰੀ ਦਿੱਤੀ?
ਅਸੀਂ ਪਹਿਲਾਂ ਉਹ ਮੁੰਡਾ ਜਿਹੜਾ ਹੈਰੀ ਦੇ ਨਾਲ ਦਾ, ਪਹਿਲਾਂ ਅਸੀਂ ਉਹਦੇ ਘਰ ਗਏ ਅਤੇ ਉਹ ਕਹਿੰਦੇ ਵੀ ਅਸੀਂ ਮੁੰਡਾ ਅਸੀਂ ਪੰਪ ਕੋਲ 'ਤੇ ਲੈ ਕੇ ਆਏ। ਅਸੀਂ ਜਾਂਦੇ ਜਾਂਦੇ ਰਸਤੇ 'ਤੇ ਜਾਂਦੇ ਤੇ ਅਸੀਂ ਚਮਕੌਰ ਵੱਲ ਨੂੰ, ਬੇਲੇ ਵੱਲ ਨੂੰ, ਸਾਡੀ ਨਿਗਾਹ ਪੈ ਗਈ ਗੱਡੀ ਪਰ। ਜਦ ਅਸੀਂ ਕੋਲ ਗਏ ਫਿਰ ਦੇਖਿਆ ਆਹ ਕੰਮ ਹੋਇਆ ਦਾ ਬਸ।
ਤੁਸੀਂ ਕਹਿੰਦੇ ਹੋ ਕਿ ਬੜਾ ਨਿੱਘਾ ਸੁਭਾਅ ਦਾ ਸੀ, ਕਿ ਚਿੱਟੇ ਬਾਰੇ ਤਾਂ ਕੋਈ ਗੱਲ ਹੀ ਨਹੀਂ ਹੈ ਸੀ, ਚਿੱਟਾ ਤਾਂ ਪੀਂਦੇ ਨਹੀਂ ਸੀ ਉਹ।
ਪੀਂਦਾ, ਸਭ ਨੂੰ ਮਿਲਣਸਾਰ ਬੰਦਾ ਤਾ, ਹਰ ਘਰ 'ਚ ਜਾਂਦਾ ਤਾ, ਚਾਚੇ ਤਾਏ ਨੂੰ ਸਭ ਨੂੰ ਮਿਲਦਾ ਤਾ। ਕੋਈ ਐਸੀ ਹੈ ਨਹੀਂ ਗੱਲ ਉਹਦੇ ਮਨ 'ਚ। ਫੌਜ ਜਦ ਫੌਜ ਭਰਤੀ ਹੋਇਆ, ਰੇਸ ਸਭ ਨਾਲੋਂ ਅੱਗੇ ਸੀ ਉਹਦੀ, ਹਾਈ ਜੰਪ, ਲੌਂਗ ਜੰਪ ਸਭ ਨਾਲੋਂ ਵਧੀਆ ਤਾ। ਇਸ ਬੇਸ ਤੇ ਉਹ ਭਰਤੀ ਹੋਇਆ।
ਰੈਂਕ ਚੰਗਾ ਬਣਾਇਆ ਉਹਨੇ ਅੱਸੀ ਪੋਜੀਸ਼ਨ 'ਚ। ਕਿਸੇ ਨਾਲ ਮਾੜਾ ਚੰਗਾ ਬੋਲਦੇ ਨਹੀਂ ਤਾਂ, ਦਾਰੂ ਦਰੀ- ਜ਼ਰੂਰ ਪੀਂਦਾ ਤਾਂ ਮਾੜਾ ਜਿਹਾ, ਨਸ਼ਾ ਤਾਂ ਕਰਦੇ ਨਹੀਂ ਤਾਂ ਉਹ। ਕੋਈ ਨਸ਼ਾ ਨਹੀਂ ਕਰਦਾ ਤਾ ਸੁਰ, ਸਿਰਫ ਦਾਰੂ ਦਾਰੂ ਪੀਂਦਾ ਤਾ,
ਦਾਰੂ ਦਾ ਨਸ਼ਾ ਕੋਈ ਨਹੀਂ।
ਬਹੁਤ ਬਹੁਤ ਨਿੱਘੇ, ਬਹੁਤ ਨਿੱਘੇ ਸੁਭਾਅ ਦਾ ਬੰਦਾ, ਬਹੁਤ ਨਿੱਘੇ ਸੁਭਾਅ ਦਾ ਬੰਦਾ ਸੀ।
ਹੋਰ ਕੁਝ ਵੀ ਨਹੀਂ ਤਾ।
ਮੇਰਾ ਜਵਾਈ ਸੀ, ਮੈਂ ਹਰਿਆਣੇ ਚੋਂ ਆ। ਬਹੁਤ ਨਿੱਘੇ ਸੁਭਾਅ ਦਾ ਬੰਦਾ ਸੀ। ਇਹ ਕੁੜੀ ਹੈ ਮੇਰੀ ਮੁਲਾਜ਼ਮ Punjab ਪੁਲਿਸ 'ਚ, ਇਹ ਫੌਜੀ ਸੀਗਾ। ਇਹ ਬਹੁਤ ਨਿੱਘੇ ਸੁਭਾਅ ਦਾ, ਕੋਈ ਗੁੱਸਾ ਤਾਂ ਲਿਆਉਂਦੇ ਨਹੀਂ ਕਿਸੇ ਗੱਲ ਦਾ। ਚਾਅ ਚੜ੍ਹ ਜਾਂਦੇ ਜਦੋਂ ਅਸੀਂ ਆ ਜਾਂਦੇ ਸੀ, ਜਦੋਂ ਚਾਅ ਚੜ੍ਹ ਜਾਂਦਾ।
ਫਾਦਰ ਸਾਹਿਬ ਕਹਿੰਦੇ ਵੀ ਹੁਣ ਸੂਬੇਦਾਰ ਬਣ ਜਾਣਾ ਸੀ ਕਿ ਹੁਣ ਤਰੱਕੀ ਮਿਲਣੀ,
ਹਾਂ, ਸੂਬੇਦਾਰ ਬਣ ਜਾਣਾ ਸੀ, ਤਰੱਕੀ ਲੈਂਦਾ, ਪੂਰੀ ਤਰੱਕੀ ਲੈਂਦਾ, ਸੂਬੇਦਾਰ ਬਣ ਜਾਂਦਾ ਜੀ। ਇਹ ਗੱਲ ਕਰ ਠੀਕ ਹੈ, ਜੋ ਕਿ ਕਿਸਮਤ ਦਾ ਇਹਨਾਂ ਨੇ ਕਰਤਾ, ਜੋ ਕੁਛ ਹੋ ਗਿਆ, ਕਿਸਮਤ ਹਾਰ ਗਈ ਜਦੋਂ।
ਬਹੁਤ ਵੱਡਾ ਘਾਟਾ ਪਰਿਵਾਰ।
ਬਹੁਤ ਵੱਡਾ ਮੈਨੂੰ ਤਾਂ ਘਾਟਾ ਪੈ ਗਿਆ, ਧੀ ਕੰਨੀਓ ਵੀ ਤੇ ਪੁੱਤ ਕੰਨੀਓ ਵੀ, ਕਿਉਂ ਧੀ ਵੀ ਮੇਰੀ ਉਹ ਦਾ ਵੇਖ ਬੁਰਾ ਹਾਲ ਹੋ ਗਿਆ ਜਦੋਂ ਫੌਜੀ ਵਗ ਗਿਆ। ਮੇਰੀ ਕੁੜੀਆ ਵਿਆਹੀ ਹੋਈ ਸੀਗੀ, ਮੇਰੀ Punjab ਪੁਲਿਸ 'ਚ ਹੀ ਹੈ, ਮੇਰੀ ਕੁੜੀਆ ਵੀ ਹੈ Punjab ਪੁਲਿਸ 'ਚ ਹੀ ਹੈ। ਹਾਂ, ਤੇ ਮੇਰਾ ਜਵਾਈ ਸੀਗਾ ਇਹ। ਮੈਂ ਤਾਂ ਬੜੇ ਸ਼ੌਂਕ ਨਾਲ ਪਾਲੇ ਸੰਭਾਲੇ ਸੀ, ਬੜੇ ਸ਼ੌਂਕ ਨਾਲ ਪਾਲਿਆ ਸੀਗਾ। ਵੀ ਐਡਾ ਲਾਇਕ ਮੁੰਡਾ ਕੋਈ ਹੈ ਹੀ ਨਹੀਂਗਾ ਸਾਰੇ Punjab ਦੇ ਵਿੱਚੋਂ, ਇਕੱਲਾ ਮੁੰਡਾ ਹੀ ਇਹੀ ਸੁਣਿਆ ਸੀ ਮੈਂ ਵੀ ਆਹ ਮੁੰਡਾ ਠੀਕ ਹੈ ਮੇਰੀ ਕੁੜੀ ਦੇ ਲਾਇਕ।
ਨਹੀਂ, ਘਟਨਾ ਵੀ Punjab ਦੀ ਅਸੀਂ ਵੀ ਨਜ਼ਰ ਮਾਰੀ ਹੈ ਵੀ ਅਜਿਹੀ ਘਟਨਾ ਪਹਿਲੀ ਵਾਪਰੀ ਹੈ ਕਿ ਫੌਜੀ ਚਿੱਟੇ ਨਾਲ ਮਰਿਆ ਹੋਵੇ, ਪਹਿਲੀ ਘਟਨਾ Punjab ਦੀ ਮੈਂ ਦੇਖੀ।
ਬਿਲਕੁਲ ਚਿੱਟਾ ਚੁੱਟਿਆ ਤੇ ਲਵੇ ਹੀ ਨਹੀਂ ਜਾਂਦਾ ਸੀ, ਸਵਾਲ ਹੀ ਨਹੀਂ ਪੈਦਾ ਚਿੱਟਾ ਖਾਣ ਦਾ। ਤਾਂ ਸਾਨੂੰ ਕਿੰਨਾ ਚਿਰ ਕੁੜੀ ਵਿਆਹੀ ਨਹੀਂ, ਨਾ ਕੋਈ ਚਿੱਟਾ ਖਾਂਦਾ ਨਹੀਂ ਖਾਂਦਾ। ਇਹ ਤਾਂ ਕੋਈ ਮਤਲਬ ਜਵਾਕਾਂ ਵਾਸਤੇ ਲੈਣ ਗਿਆ ਸੀ ਕੋਈ ਸਮਾਨ ਸਮੂਨ। ਹਾਂ, ਇਹ ਤਾਂ ਰਾਂਝੇ ਕਰ ਲਈ। ਇਹ ਤਾਂ ਮਤਲਬ ਵੀ ਥੋੜਾ ਜਿਹਾ ਤੇਜ ਜਾਂਦਾ ਸੀ, ਹਰ ਇੱਕ ਤੇ ਤੇਜ ਜਾਂਦਾ, ਗਰੀਬ ਤੇ ਅਮੀਰ ਤੇ ਹਰ ਇੱਕ ਤੇ। ਇਸ ਤਾਂ ਇਸ ਕਰਕੇ ਬਈ ਇਹ ਭਿੱਜ ਗਏ, ਉਹ ਨਾਲ ਲੈ ਗਿਆ। ਜਿਹੜਾ ਬੰਦਾ ਨਾਲ ਲੈ ਕੇ ਗਿਆ ਗਾ, ਉਹ ਇੱਥੋਂ ਦਾ ਹੀ ਬੰਦਾ ਸੀ ਕੋਈ। ਉਹ ਜਦੋਂ ਨਾਲ ਲੈ ਕੇ ਗਏ, ਉਸ ਨੇ ਧਜਾ ਲਿਆ ਇਹ ਬਸ, ਉੱਥੋਂ ਉਸੇ ਨੇ ਸਾਰਾ ਕੁਛ ਉਹਨਾਂ ਨੂੰ ਫੋਨ ਕਰਕੇ ਬੁਲਾ ਲਿਆ, ਜਿਹੜੇ ਦੂਜੇ ਬੰਦੇ ਸੀ। ਇਸ ਕਰਕੇ ਇਹਨੂੰ ਮਤਲਬ
ਮਨ ਦੇ ਵਿੱਚ ਕੋਈ ਚਿੰਤਾ ਹੈ ਸੀ ਉਸਦੇ? ਤੁਸੀਂ ਮਿਲਦੇ ਹੋਵੋਗੇ ਅਕਸਰ ਉਹਨਾਂ।
ਕੋਈ ਚਿੰਤਾ ਹੀ ਨਹੀਂ ਸੀ ਉਹਦੇ ਮਨ ਵਿੱਚ, ਭੋਰਾ ਸੀ, ਭੋਰੇ ਚਿੰਤਾ ਨਹੀਂ। ਚਿੰਤਾ ਵੀ ਸਾਨੂੰ ਦੱਸ ਦਿੰਦਾ, ਮੈਂ ਪਿਓ ਵਰਗਾ ਸੀ ਉਹਦੇ, ਪਿਤਾ ਸਮਾਨ ਹੀ ਆ ਮੈਂ। ਮੈਂ ਉਹਨੂੰ ਵਗ ਜਾਂਦਾ, ਮੈਂ ਸਾਰਾ ਕੁਝ ਮੈਨੂੰ ਦੱਸ ਦਿੰਦਾ। ਕੋਈ ਪਾਪਾ ਮੈਨੂੰ ਟੈਨਸ਼ਨ ਨਹੀਂ ਤੁਹਾਡੇ ਜਾਂਦੇ, ਮੈਨੂੰ ਕਾਹਦੀ ਟੈਨਸ਼ਨ ਹੈ ਜੇ ਤੁਸੀਂ ਮੇਰੇ ਮਾਂ ਪਿਓ ਬੈਠੇ ਹੋ, ਮੇਰਾ ਦਾਦਾ ਬੈਠਾ, ਦਾਦੀ ਬੈਠੇ, ਤੁਸੀਂ ਬੈਠੇ ਹੋ, ਮਾਤਾ ਬੈਠੇ, ਸਾਰੇ। ਇੰਨਾ ਖੁਸ਼ ਹੁੰਦਾ ਸੀ, ਟਿਕਾਣਾ ਇਹਨੇ ਹੌਸਲਾ ਚੜ੍ਹ ਜਾਂਦਾ। ਕਿਸੇ ਰਿਸ਼ਤੇਦਾਰੀ ਚ ਵਗ ਜਾਂਦਾ ਵੀ ਦੂਜੀ ਕੁੜੀ ਉਹਦੇ ਕੋਲੇ ਵਗ ਜਾਂਦਾ, ਇੰਨਾ ਚਾਅ ਚੜ੍ਹਦਾ ਉਹਨੂੰ। ਬਸ ਜਾਨ ਆਉਂਦਾ ਤਾਂ ਛੁੱਟੀ ਜਦੋਂ ਮਿਲ ਜਾਂਦੀ, ਬਸ ਆਂਦਾ ਕਿਹੜਾ ਮਿਲਿਆ ਜੀ, ਭੱਜ ਆਈਏ ਸਾਰੇ ਜਾ ਆਈਏ। ਇੰਨਾ ਚਾਅ ਸੀਗਾ, ਬੜਾ ਨੇਕ ਬੰਦਾ ਸੀ। ਜਿੰਨਾ ਵੀ ਕਹਦੇ ਐਡਾ ਬਹੁਤ ਵੱਡਾ ਅਫਸਰ ਬਣਦਾ ਇਹ, ਬਹੁਤ ਵੱਡਾ ਬਣਦਾ ਵੱਡਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਮੰਗ ਕਰਦੇ ਹੋ? ਕੁਝ ਕਹਿਣਾ ਚਾਹੁੰਦੇ ਹੋ ਸਰਕਾਰ?
ਸਰਕਾਰ ਨੂੰ ਇਹੀ ਕਹਿੰਦੇ ਆ ਵੀ ਬਸ ਇਹਨਾਂ ਦਾ ਹੁਣ ਸਰਕਾਰ ਇੱਕ ਤਾਂ ਇਹਨਾਂ ਬਾਰੇ ਕਰੇ, ਜਿਹੜੇ ਬੰਦੇ ਨੇ ਇਹ ਕੀਤਾ ਹੈਗਾ, ਇਹਨਾਂ ਵਾਸਤੇ ਪੂਰੀ ਸਜ਼ਾ ਤੋਂ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਬੰਦਿਆਂ ਨੂੰ। ਬਾਕੀ ਉਹਨਾਂ ਉਹ ਇੱਕ ਛੋਟਾ ਜਿਹਾ ਬੱਚਾ ਹੈਗਾ, ਬਾਕੀ ਸਰਕਾਰ ਉਹਨਾਂ ਕਿ ਨਹੀਂ ਦੇਖੇ, ਮਾਂ ਪਿਓ ਕਿ ਨਹੀਂ ਦੇਖੇ। ਹੂੰ ਇਹੀ ਚੀਜ਼ ਸੋਚ ਰਹੇ ਹਾਂ, ਬੱਚਾ ਮੇਰਾ ਛੋਟਾ ਜਿਹਾ ਦੋਹਤਾ ਹੈਗਾ, ਇਹ ਅੱਠ ਮਹੀਨਿਆਂ ਦਾ ਹੀ ਹੈਗਾ। ਤੇ ਪਰ ਸਰਕਾਰ ਇਹਦੇ ਕੰਨੀ, ਗੁੱਡੀਆ ਕੰਨੀ, ਇਹਦੇ ਪਰਿਵਾਰ ਕੰਨੀ ਧਿਆਨ ਮਾਰੇ ਮਾੜਾ ਮੋਟਾ। ਭਗਵੰਤ ਮਾਨ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਇੱਧਰ ਧਿਆਨ ਮਾਰੇ ਮਾੜਾ ਮੋਟਾ, ਇੱਧਰ ਤਾਂ ਨਿਗਾਹ ਮਾਰੇ ਵੀ ਚਿੱਟੇ ਨਾਲ ਕੀ ਹਾਲ ਹੋ ਰਿਹਾ ਕੀ ਨਹੀਂ।
ਹਾਂ,
ਜਿਸ ਤਰ੍ਹਾਂ ਜ਼ਿਕਰ ਕਰ ਰਹੇ ਕਿ ਇਲਾਕੇ ਦੇ ਵਿੱਚ ਵਿਕਦਾ, ਕੀ ਕੋਈ ਕਾਰਵਾਈ ਨਹੀਂ ਹੁੰਦੀ ਪੁਲਿਸ ਦੀ ਕੋਈ, ਜਿਸ ਤਰ੍ਹਾਂ ਬੁਲਡੋਜ਼ਰ ਕਾਰਵਾਈਆਂ ਹੋ ਰਹੀਆਂ ਨੇ?
ਮੈਂ ਤਾਂ ਹਰਿਆਣਾ ਚ ਰਹਿੰਦਾ, ਇਹਨਾਂ ਨੂੰ ਪਤਾ ਹੋਵੇ ਕਿੱਧਰ ਦਾ।
ਬਾਕੀ ਤੁਹਾਨੂੰ ਆਪਣੇ ਆਪ ਹੀ ਪਤਾ, ਜਿਹੜੇ ਮਿਲਟਰੀ ਫੌਜੀ ਬੰਦੇ ਹੁੰਦੇ ਆ, ਹੁਣ ਪੰਦਰਾਂ ਛੁੱਟੀ ਹੋਈ, ਇਹਨੇ ਕਿਤੇ ਚਿੱਟਾ ਖਾਣਾ ਤਾਂ ਇਹਦਾ ਇਹਨਾਂ ਦੇ ਇਹਦੇ ਕਾਨੂੰਨ ਬੜੇ ਪੱਕੇ ਹੁੰਦੇ ਆ, ਦਾਰੂ ਜ਼ਰੂਰ ਪੀ ਲੈਂਦੇ, ਪੈਗ ਪੁਗ ਲਾ ਲੈਂਦੇ ਤੇ। ਬਾਕੀ ਇਹ ਤਾਂ ਇਹਦੇ ਨਾਲ ਜਿਹੜੇ ਮੁੰਡੇ ਦੇ, ਇਹ ਭੋਲਾ ਬੰਦਾ ਤਾਂ ਇਹਦੇ ਗੱਲਾਂ 'ਚ ਆ ਜਾਂਦਾ, ਪੈਸੇ ਪੂਸੇ ਮੰਗਦੇ ਤੇ ਪੈਸੇ ਲੈ ਲੈਂਦੇ ਤੇ ਆਈ ਛੁੱਟੀ ਨੂੰ ਇਹਦੇ
ਬਸ ਵੀਹ ਪੰਜਾਹ ਹਜ਼ਾਰ ਖੜਾ ਕੇ ਚਲੇ ਜਾਣਾ।
ਖੜਾ ਕੇ ਚੱਲ ਖੜਾ ਕੇ ਚੱਲ ਜਾਂਦਾ। ਆਹ ਕੰਮ ਤਾਂ
ਤੇ ਕਹਿੰਦੇ ਵੀ ਰਹਿੰਦਾ ਵੀ ਜਲੰਧਰ, ਜਿਵੇਂ ਇਹਨਾਂ ਦੀ ਵਾਈਫ ਜੋ ਅ, Punjab ਪੁਲਿਸ 'ਚ ਹੈ, ਜੌਬ ਕਰਦੇ, ਜਲੰਧਰ ਰਹਿੰਦੇ ਸੀ, ਜਲੰਧਰ ਹੀ ਰਹਿੰਦਾ ਸੀ, ਬਹੁਤ ਘੱਟ ਇੱਥੇ ਆਉਂਦੇ।
ਨਹੀਂ। ਇਹ ਛੁੱਟੀ ਹੁਣ ਰਾਜਸਥਾਨ ਤੋਂ ਆਇਆ ਤਾਂ ਪੰਦਰਾਂ ਦਿਨ ਛੁੱਟੀ ਆਇਆ ਤਾਂ ਇਹ ਸਿੱਧੇ ਜਲੰਧਰ ਚਲੇ ਗਿਆ। ਉੱਥੋਂ ਇਹ ਦਸ ਕੁ ਦਿਨ ਲਾ ਕੇ ਫਿਰ ਆ ਗਏ ਇੱਥੇ। ਜਿਹੜੇ ਇਹਦਾ ਬੇਟਾ ਤਾ ਉਹ ਨੌ ਨੌ ਮਹੀਨੇ ਦਾ ਹੋਇਆ ਤਾ, ਇਹ ਨੌ ਮਹੀਨੇ ਦਾ ਟੀਕਾ ਲਵਾਉਣ ਵਾਸਤੇ ਪੋਲੀਓ ਵਾਸਤੇ ਇੱਥੇ ਆਉਣਾ ਤਾ ਪਿੰਡ 'ਚ। ਆ ਕੇ ਫਿਰ ਇਹ ਕੱਪੜੇ ਕੁਪੜੇ ਲੈਣ ਚਲੇ ਗਏ ਚਮਕੌਰ ਸਾਹਿਬ, ਨਾਲ ਉਹ ਮੁੰਡਾ ਰਲ ਗਿਆ, ਜੋ ਉਸਕਾ ਹੋ ਗਿਆ ਪਰਿਵਾਰ।
ਤੁਸੀਂ ਇਲਾਕੇ ਦੇ ਰਹਿਣ ਵਾਲੇ ਹੋ, ਵਿਕਦਾ ਇਲਾਕੇ ਦੇ ਵਿੱਚ ਡਰੱਗ ਵਿਕਦਾ, ਨਸ਼ਾ ਵਿਕਦਾ?
ਦੇਖੋ ਜੀ, ਇਹ ਤਾਂ ਸਭ ਨੂੰ ਪਤਾ, ਜਿਹੜੇ ਬ੍ਰਹਮਪੁਰ ਹੋਇਆ, ਖੋਖਰਾਂ, ਟੱਪਰੀਆਂ, ਸਾਰੇ ਦੱਸਦੇ, ਜਿਵੇਂ ਇਹਨੇ ਦੱਸਿਆ ਮੁੰਡੇ ਨੇ ਬਈ ਜਿਹੜਾ ਜਿਹੜੇ ਜਨਾਨੀ ਫੜੀ ਹੈ, ਉਹ ਪਿੰਡ ਵਾਲੇ ਨੇ ਵੀ ਕਈ ਵਾਰੀ ਫੜਾ ਲਈ, ਸਾਰੇ ਕੁੱਟ ਕੇ ਫੜਾਈ ਹੈ, ਫੜ ਚੱਕ ਲੈ ਜਾਂਦੇ ਆ, ਚਾਰ ਦਿਨ ਬਾਅਦ ਮੁੜ ਜਾਂਦੇ ਆ।
ਚਾਰ ਦਿਨ ਬਾਅਦ ਬੰਦ।
ਸਾਰੇ ਸਾਰੇ ਜ਼ਬਾਨ ਤੇ ਹਰ ਇੱਕ ਪਿੰਡ 'ਚ ਇਹੀ ਕੰਮ ਹੈ। ਹਾਂ, ਕੱਲ੍ਹ ਇੱਕ ਖੋਖਰਾਂ ਦੇ ਬੰਦੇ ਨੇ ਆਪਣੇ ਥਾਣੇਦਾਰ ਨੂੰ ਕਿਹਾ ਵੀ ਦੇਖੋ, ਇੱਕ ਭਈਆ ਉਹ ਸਰੇਆਮ ਚਿੱਟਾ ਵੇਚਦਾ, ਉਹਨੂੰ ਕੋਈ ਫੜਦਾ ਨਹੀਂ ਹੈਗਾ।
ਅੱਧੇ ਫਿਰ ਆਪਾਂ ਉਰੇ ਰੱਖਿਆ।
ਹਾਂਜੀ, ਲੋਕਾਂ ਨੇ ਭਈਏ ਰੱਖੇ ਵੇ ਕੰਮ ਵੇਚਣ ਵਾਸਤੇ।
ਕੀ ਮੰਗ ਕਰਦੇ ਹੋ ਤੁਸੀਂ? ਤੁਹਾਡੇ ਪਿੰਡ ਦਾ ਬਹੁਤ ਦੁਖਦਾਈ ਘਟਨਾ, ਪੂਰੇ Punjab 'ਚ ਇਹ ਗੱਲ ਗਈ, ਹਰ ਕਿਸੇ ਦੇ ਚਿਹਰੇ ਤੇ ਨਮੂਸੀ ਆ, ਹਰ ਸਦਮੇ ਦੇ ਵਿੱਚ ਆ ਵੀ ਇਹ ਘਟਨਾ ਵਾਪਰ ਕੀ ਗਈ, ਫੌਜੀ ਜ਼ਬਾਨ ਦੇ ਨਾਲ ਇਸ ਤਰ੍ਹਾਂ ਦੀ ਘਟਨਾ।
ਇਹ ਤਾਂ ਬਹੁਤ ਮਾੜਾ ਮੰਦਭਾਗਾ ਕਹਿ ਲਓ ਚਾਹੇ ਤੇ ਜਿਸ ਤਰ੍ਹਾਂ ਦਾ ਵੀ ਇਹ ਹੋਇਆ ਹੈ, ਇਹ ਹੋਣਾ ਨਹੀਂ ਚਾਹੀਦਾ। ਤਾਂ ਕਾਰਨ ਇਹ ਹੈ ਕਿ ਨਸ਼ੇੜੀ ਜ਼ਿਆਦਾ ਹੋ ਗਏ, ਜਿਹਦੇ ਕਰਕੇ ਆਮ ਸਰੇਆਮ ਮਿਲ ਰਿਹਾ ਤੇ ਲੋਕ ਖਾਈ ਜਾਂਦੇ ਨੇ। ਖਾਣ ਵਾਲਿਆਂ ਨੂੰ ਕੋਈ ਫਿਕਰ ਨਹੀਂ ਹੈਗਾ, ਉਹਨਾਂ ਨੇ ਖਾਣਾ, ਪਰ ਵੇਚਣ ਵਾਲਿਆਂ ਨੂੰ ਨਹੀਂ ਫੜਦੀ। ਸਰਕਾਰ ਦਾ ਤਾਂ ਹਦਾਇਤ ਹੈ ਵੀ ਨਸ਼ੇ ਵਿਰੁੱਧ ਯੁੱਧ, ਲੇਕਿਨ ਫੜਦੇ ਕਿਉਂ ਨਹੀਂ, ਇਹ ਨਹੀਂ ਸਮਝ ਆਉਂਦੀ। ਹੁਣ ਜਿਹੜਾ ਬੰਦਾ ਮੇਰੇ ਵਰਗਾ ਜਾ ਕੇ ਕਹੂਗਾ ਜੀ ਆਹ ਬੰਦਾ ਵੇਚਦਾ, ਉਹ ਸ਼ਾਮ ਨੂੰ ਮੇਰੇ ਚਾਰ ਡਾਂਗਾਂ ਮਾਰਨਗੇ, ਨਸ਼ੇੜੀ ਆ ਕੇ ਢਾਣਗੇ ਵੀ ਤੈਨੂੰ ਕੀ ਤੰਗੀ ਹੈ, ਮੈਂ ਹੀ ਤਾਂ ਵੇਚਦਾ, ਪਰ ਤੈਨੂੰ ਕੀ ਤੰਗੀ ਹੈ, ਤੂੰ ਨਹੀਂ ਖਾਂਦਾ ਨਾ ਖਾ।
ਹੂੰ
ਲੇਕਿਨ ਜਿਹੜਾ ਬੰਦਾ ਸਾਨੂੰ ਪਤਾ ਵੀ ਵੇਚਦਾ, ਲੇਕਿਨ ਕਿਆ ਪੁਲਿਸ ਨੂੰ ਨਹੀਂ ਪਤਾ ਵੀ ਵੇਚਦਾ? ਪੁਲਿਸ ਨੂੰ ਇਹ ਵੀ ਪਤਾ ਕਿਹੜਾ ਬੰਦਾ ਵੇਚਦਾ, ਕਿਹੜਾ ਬੰਦਾ ਖਾਂਦਾ, ਕਿਹੜਾ ਬੰਦਾ ਲਿਆਂਦਾ। ਇਹ ਤਾਂ ਸਾਰੀਆਂ ਗੱਲਾਂ ਅੰਡਰ ਪਰਦੇ ਦੇ ਥੱਲੇ ਹੈ।
ਮਹੀਨੇ ਅੱਸੀ ਹਜ਼ਾਰ
ਉਹ ਸੰਸਕਾਰ ਕਰੋਗੇ ਹੁਣ ਤੁਸੀਂ? ਸੰਸਕਾਰ ਕਰ ਰਹੇ ਹੋ ਅੱਜ?
ਅੰਮ੍ਰਿਤਕ ਆਣੀ ਆ, ਉਹਦੇ ਬਾਅਦ ਮ੍ਰਿਤਕ ਆ ਗਈ ਉਹਦੀ ਦੇ ਸੰਸਕਾਰ ਕਰਾਂਗੇ। ਪਰ ਅਸੀਂ ਸੰਸਕਾਰ ਤਾਂ ਕਰਨਾ ਜਦ ਤੱਕ ਉਹ ਮੁੰਡਾ ਕੋਈ ਘਰ ਦਾ ਮੇਰੇ ਅਰਥੀ ਦੇ ਨਾਲ ਨਾ ਪਾਇਆ ਜਾਵੇ। ਹਾਂ, ਇਹ ਡੱਲਾ ਚੌਂਕੀ ਨੂੰ ਚਾਰਜ ਨੂੰ ਹਦਾਇਤ ਹੈ ਮੇਰੀ ਹੈ, ਤੁਸੀਂ ਮੇਰੀ ਲੈਬ ਵਜਾਇਓ। ਉਹਦਾ ਘਰ ਦਾ ਕੋਈ ਵੀ ਚੱਕ ਕੇ ਮੇਰੇ ਨਾਲ ਜੀ ਪਾ ਦੇ ਮੁੰਡੇ ਨੂੰ ਸੰਸਥਾ ਕਰਾਉਣ ਤੇ ਬਾਅਦ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਮੈਂ ਰੋਣਾ ਵੀ ਨਹੀਂ, ਅੱਖ ਦੇ ਜਿਉਂ ਸੁੱਟਣਾ ਹੈਗਾ।
ਕੀ ਪਰਿਵਾਰ ਨੇ ਹੁਣ ਫੈਸਲਾ ਕਰ ਲਿਆ, ਸੰਸਕਾਰ ਕਰੋਗੇ ਅੱਜ ਜਾਂ ਫਿਰ ਕੋਈ ਮੰਗ ਸਰਕਾਰ ਦੇ ਅੱਗੇ ਰੱਖਣ ਜਾ ਰਹੇ ਹੋ?
ਹੁਣ ਨਹੀਂ ਜੀ, ਹੁਣ ਉਹ ਪੋਸਟ ਮਾਸਟਰ ਲੈਣ ਗਏ ਇਹਨੂੰ, ਉਹ ਤੋਂ ਬਾਅਦ ਜੇ ਹੋਊਗਾ, ਮੁੰਡਾ ਬਾਹਰੋਂ ਵੀ ਆ ਗਿਆ, ਹੁਣ ਇਹ ਚੱਲ ਗਿਆ, ਬਾਕੀ ਹੁਣ ਦੇਖਾਂਗੇ ਆਪਣਾ ਤਾਂ ਜੀ। ਇਹ ਅਸੀਂ ਤਾਂ ਇੱਥੇ ਬਜ਼ੁਰਗ ਬੈਠੇ ਬੰਦੇ, ਸਾਨੂੰ ਤਾਂ ਪਤਾ ਨਹੀਂ ਹੈਗਾ।
ਨਹੀਂ, ਹੁਣ ਫੈਸਲਾ ਕਰਿਆ ਪਰਿਵਾਰ ਨੇ ਕੁਝ, ਕੀ ਕੋਈ ਕਾਰਵਾਈ ਦੀ ਮੰਗ ਕਰ ਰਹੇ ਹੋ ਜਾਂ ਪਹਿਲਾਂ?
ਕਾਰਵਾਈ ਤਾਂ ਮੰਗ ਕਰਦੇ ਵੀ ਸਾਨੂੰ ਇਹਦਾ ਇਨਸਾਫ ਦੱਸਿਆ ਨਹੀਂ।
ਆਪਣਾ ਮੁੰਡਾ ਇੱਕ ਨਾਲ ਪਾ ਦੇਣਾ, ਅਸੀਂ ਰੋਣਾ ਨਹੀਂ ਬਿਲਕੁਲ ਵੀ।
ਇਹ ਤੁਹਾਨੂੰ ਇਹ ਫੌਜੀ ਦਾ ਸਹੁਰਾ ਸਾਹਿਬ ਹੈ ਜੀ, ਇਹਨੇ ਦੱਸਿਆ ਵੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਜਿਹੜੇ ਪਿੱਛੇ ਮੇਰਾ ਦੋਹਤਾ ਰਹਿ ਗਿਆ ਜਾਂ ਮੇਰੀ ਕੁੜੀ ਰਹਿ ਗਈ, ਉਹਨੂੰ ਵੀ ਕੁਛ ਇਨਸਾਫ ਮਿਲਣਾ ਚਾਹੀਦਾ।
ਤਾਂ ਅਸੀਂ ਫਤਿਹਗੜ੍ਹ ਵੀਰਾਨ ਪਿੰਡ ਦੇ ਵਿੱਚ ਆ, ਚਮਕੌਰ ਸਾਹਿਬ ਦਾ ਇਹ ਪਿੰਡ ਹੈ ਜਿੱਥੇ ਕਿ ਕੱਲ ਘਟਨਾ ਵਾਪਰੀ ਆ। ਤਾਂ ਅਜਿਹੇ ਦੇ ਵਿੱਚ ਪਰਿਵਾਰ ਮੰਗ ਰਿਹਾ ਕਾਰਵਾਈ ਕਿ ਜਿਹੜੇ ਲੋਕਾਂ ਨੇ ਸਾਡੇ ਪੁੱਤ ਨੂੰ ਉਹ ਡਰੱਗ ਪਿਲਾਇਆ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਤਲ ਦੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਸੀ, ਕਿਉਂਕਿ ਫੌਜ ਦੇ ਵਿੱਚ ਭਰਤੀ ਹੋਇਆ ਸੀ ਅੱਠ ਸਾਲ ਪਹਿਲਾਂ, ਹੁਣ ਥੋੜੇ ਸਮੇਂ ਤੋਂ ਬਾਅਦ ਉਹਨੂੰ ਤਰੱਕੀ ਮਿਲਣੀ ਸੀ, ਸੂਬੇਦਾਰ ਬਣ ਜਾਣਾ ਸੀ, ਪਰ ਕੁਝ ਹੋਰ ਹੀ ਮਨਜ਼ੂਰ ਸੀ। ਤਾਂ ਬਹੁਤ ਮੰਗ ਮੰਦਭਾਗੀ ਘਟਨਾ ਵਾਪਰੀ ਆ। ਤਾਂ ਉਸ ਨੌਜਵਾਨ ਦੀ ਮ੍ਰਿਤਕ ਦੇਹ ਇੱਕ ਗੱਡੀ ਚੋਂ ਮਿਲੀ ਆ, ਤਾਂ ਡਰੱਗ ਦੀ ਓਵਰਡੋਜ਼ ਕਰਕੇ ਉਸ ਦੀ ਜਾਨ ਚਲੀ ਗਈ ਆ। ਪਰਿਵਾਰ ਕਾਰਵਾਈ ਦੀ ਮੰਗ ਕਰ ਰਿਹਾ। ਅੱਜ ਮ੍ਰਿਤਕ ਦੇਹ ਆ ਜਿਹੜੀ ਉਹ ਘਰ ਪਹੁੰਚੇਗੀ। ਰਾਜਸਥਾਨ ਦੇ ਕੋਟਾ ਦੇ ਵਿੱਚ ਡਿਊਟੀ ਦੇ ਉੱਤੇ ਤਾਇਨਾਤ ਸੀ ਕੁਲਜੀਤ ਸਿੰਘ, ਜਿਸ ਦੀ ਉਮਰ ਤਕਰੀਬਨ ਅਠਾਈ ਕੁ ਸਾਲ ਦੀ ਸੀ, ਬਹੁਤ ਘੱਟ ਉਮਰ ਸੀ। ਸੱਤ ਅੱਠ ਸਾਲ ਹੋਏ ਨੇ ਫੌਜ ਦੇ ਵਿੱਚ ਭਰਤੀ ਹੋਏ ਨੂੰ। ਤਾਂ ਪਰਿਵਾਰ ਸਦਮੇ ਦੇ ਵਿੱਚ ਆ, ਘਰ ਦੇ ਵਿੱਚ ਮਾਤਮ ਆ। ਤਾਂ ਪਿੰਡ ਦੇ ਲੋਕ ਕਾਰਵਾਈ ਦੀ ਮੰਗ ਕਰ ਰਹੇ ਨੇ। ਕਹਿੰਦੇ ਨੇ ਕਿ ਇਲਾਕੇ ਦੇ ਵਿੱਚ ਕਿਹੜੇ ਨਾਲ ਵਾਲੇ ਪਿੰਡ ਨੇ, ਉੱਥੇ ਸ਼ਰੇਆਮ ਆ ਜਿਹੜਾ ਉਹ ਚਿੱਟਾ ਵਿਕਦਾ ਹੈ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਤਾਂ ਪਿੰਡ ਦੇ ਲੋਕਾਂ ਨੇ ਵੀ ਸਵਾਲ ਖੜੇ ਕੀਤੇ ਨੇ, ਪਰਿਵਾਰ ਨੇ ਵੀ ਸਵਾਲ ਖੜੇ ਕੀਤੇ ਨੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, ਸ੍ਰੀ ਚਮਕੌਰ ਸਾਹਿਬ।